ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਨੀਲੀ ਰਾਵੀ ਦੀ ਕੱਟੀ। ਖੜੇ ਹਾਂ ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਪੈਂਦਾ ਸੰਗਰੂਰ। ਸੋ ਕਿਸੇ ਭਰਾ ਨੇ ਨੀਲੀ ਰਾਵੀ ਦੀ ਕੱਟੀ ਲੈਣੀ ਆ ਤਾਂ ਤੁਸੀਂ ਬੇਝਿਜਕ ਹੋ ਕੇ ਕੱਟੀ ਨੂੰ ਖਰੀਦ ਸਕਦੇ ਹੋ। ਸੋ ਮਾਰਕਾ ਜਾਇਜ਼, ਮਧਰੀ ਗੋਡੀ, ਮੂੰਹੋਂ ਖੀਰੀ ਤੇ ਉਮਰ ਬਾਈ ਮਹੀਨੇ, ਮਾਂ ਦਾ ਮਿਲਕ ਰਿਕਾਰਡ ਅਠਾਰਾਂ ਲੀਟਰ। ਆਪਾਂ ਤੁਹਾਨੂੰ ਥਣ ਦੀ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਤੁਸੀਂ ਗੌਰ ਨਾਲ ਵੇਖ ਲੈਣਾ। ਸੋ ਜਾਇਜ਼ ਮਾਰਕਾ, ਮਧਰੀ ਗੋਡੀ, ਨਿਸ਼ਾਨ ਪ੍ਰੋਪਰ। ਲਓ ਜੀ, ਥਣ ਕੱਲਾ ਕੱਲਾ ਜੀ। ਸੋ ਕਿਸੇ ਵੀਰ ਨੇ ਮੇਲਿਆਂ ਦੇ ਵਿੱਚ ਜਾਂ ਘਰੇ ਬਰੀਡ ਬਣਾਉਣ ਵਾਸਤੇ ਕੱਟੀ ਨੂੰ ਲੈਣਾ ਤਾਂ ਤੁਸੀਂ ਕੱਟੀ ਖਰੀਦ ਸਕਦੇ ਹੋ। ਸੋ ਵੀਰ ਦਾ ਨੰਬਰ ਵਿੱਚ ਚੱਲ ਚੱਲ ਰਿਹਾ ਹੈਗਾ, ਤੁਸੀਂ ਦਿੱਤੇ ਨੰਬਰ 'ਤੇ ਸੰਪਰਕ ਕਰਕੇ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਲੈ ਸਕਦੇ ਹੋ। ਸੋ ਜੋ ਵੀਰ ਨੇ ਕਿਹਾ ਉਹੀ ਕੱਟੀ, ਉਹੀ ਫਾਦਰ ਤੇ ਉਹੀ ਮਦਰ, ਮਿਲਕ ਰਿਕਾਰਡ ਰਹੂਗਾ। ਸੋ ਵੀਰ ਕਹਿੰਦਾ ਸਾਰੇ ਤਰ੍ਹਾਂ ਦੀ ਗਾਰੰਟੀ ਦਿੱਤੀ ਜਾਊਗੀ, ਕੋਈ ਹੀਟ ਮਿਸ ਨਹੀਂ, ਕੋਈ ਇਹਦੀ ਏ ਆਈ ਨਹੀਂ ਹੋਈ ਹੋਈ। ਹਜੇ ਉਮਰ ਘੱਟ ਦੇ ਕਾਰਨ ਵੀਰ ਨੇ ਇਹਨੂੰ ਗੱਭਣ ਨਹੀਂ ਕਰਾਇਆ ਕਹਿ ਲਓ, ਜਾਂ ਹੀਟ ਦੇ ਵਿੱਚ ਨਹੀਂ ਆਈ ਅਜੇ। ਠੀਕ ਹੈ ਜੀ। ਸੋ ਜਿੰਨੀ ਵੀ ਗੱਲ ਇਹਦੇ ਵਿੱਚ ਹੋਊਗੀ ਉਹ ਪੂਰੀ ਹੋਊਗੀ। ਮਦਰ ਸਾਈਡ ਤੇ ਫਾਦਰ ਸਾਈਡ ਤੋਂ ਜੋ ਵੀ ਡਿਟੇਲ ਦਿੱਤੀ ਜਾਊਗੀ ਉਹਦੀ ਹਰ ਤਰ੍ਹਾਂ ਦੀ ਗਾਰੰਟੀ ਵੀ ਹੋਊਗੀ। ਸੋ ਵੀਰ ਦਾ ਐਡਰੈਸ ਦੁਬਾਰਾ ਫੇਰ ਆਪਾਂ ਤੁਹਾਨੂੰ ਨੋਟ ਕਰਵਾ ਦਿੰਦੇ ਹਾਂ: ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਤੇ ਜ਼ਿਲ੍ਹਾ ਪੈਂਦਾ ਸੰਗਰੂਰ। ਸੋ ਕਿਸੇ ਭਰਾ ਨੇ ਵਿਜ਼ਿਟ ਕਰਨਾ ਤਾਂ ਤੁਸੀਂ ਕੋਲ ਆ ਕੇ ਕੱਟੀ ਨੂੰ ਖਰੀਦ ਸਕਦੇ ਹੋ। ਸੋ ਵੀਰ ਇੱਕ ਗੱਲ ਕੀ ਕਹਿੰਦਾ ਸੀ, ਕੀ ਕਹਿੰਦੇ ਸੀ ਵੀਰੇ? ਹੈਂ, ਥਣ ਤਾਂ ਕੋਈ ਨਹੀਂ ਦਿਖਾਈ ਦਿੱਤੇ ਆਪਾਂ, ਥਣ ਗੈਪ ਤੇ ਆ ਭਰਾਵੋ, ਕੋਲ ਆ ਕੇ ਵੀ ਵੇਖੋਗੇ। ਜਿਸ ਤਰ੍ਹਾਂ ਦੀ ਕੱਟੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਕੋਲ ਆ ਕੇ ਕੱਟੀ ਤੁਹਾਨੂੰ ਉਨੀ ਨਹੀਂ ਲੱਗਣੀ, ਇੱਕੀ ਲੱਗੂਗੀ। ਸੋ ਕਿਸੇ ਤਰ੍ਹਾਂ ਦਾ ਕੋਈ ਜ਼ੂਮ ਨਹੀਂ। ਸੋ ਤੁਸੀਂ ਚੈਨਲ ਤੇ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਕਿਸੇ ਭਰਾ ਨੇ ਬਰੀਡ ਵਾਲੀ ਕੱਟੀ ਦੀ ਵੀਡੀਓ ਪਾਉਣੀ ਹੋਵੇ, ਤੁਹਾਡੀ ਕੱਟੀ ਦੀ ਵੀਡੀਓ ਫ੍ਰੀ ਪਾਈ ਜਾਊਗੀ ਇਸ ਚੈਨਲ ਤੇ, Dhillon Dairy Breed Farm. So Instagram ਤੇ ਪੇਜ ਨੂੰ ਵੀ ਫਾਲੋ ਕਰ ਲਿਓ ਤੇ YouTube ਤੇ Facebook ਤੇ ਇੱਕੋ ਨਾਮ ਤੇ ਹੀ ਆਪਣਾ ਚੈਨਲ ਬਣਾਇਆ ਹੋਇਆ, Dhillon Dairy Breed Farm. ਸੋ ਕਿਸੇ ਭਰਾ ਨੇ ਕੱਟੀਆਂ ਜਾਂ ਵੱਛੀਆਂ ਦੀ ਆਪਾਂ ਫ੍ਰੀ ਵੀਡੀਓ ਪਾਉਂਦੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।